ਲਓ ਜੀ ਬਾਈ ਜੀ, ਮੇਜਰ ਬਾਈ ਕੋਲੇ ਖੜਾਂਗੇ ਅੱਜ, ਲੌਂਗੋਵਾਲ ਮੰਡੀ 'ਚ ਆਇਆ ਹੋਇਆ ਸੀਗਾ ਬਾਈ। ਤੇ ਬਾਈ ਨਾ ਕਿਹੜੇ ਕਿਹੜੇ ਜਾਨਵਰ ਲੈ ਕੇ ਆਏਗਾ, ਸਾਰੀ ਗੱਲਬਾਤ ਕਰਦੇ ਤੇ ਕੀ ਕੀ ਰੇਟ ਹੈਗਾ ਬਾਈ ਕੋਲ ਨਾ। ਸਾਰੇ ਯਾਨੀ ਕਿ ਲਗਭਗ ਜੈਡ ਬਲੈਕ ਹੀ ਨੇ ਸਾਰੇ ਅੱਜ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ ਜੀ।
ਕੀ ਹਾਲ ਨੇ ਮੇਜਰ ਵੀਰਾ?
ਪਹਿਲਾਂ ਤਾਂ ਸਾਰੇ ਤਰਸੇਮ ਬਾਈ ਤੁਹਾਡਾ ਧੰਨਵਾਦ ਬਾਈ ਉਰੇ ਆਉਣ ਤੇ।
ਧੰਨਵਾਦ ਜੀ, ਧੰਨਵਾਦ।
ਜਿੰਨੇ ਵੀ ਮੇਰੇ ਭੈਣ ਭਾਈ ਚੈਨਲ ਦੇਖਦੇ ਨੇ ਸਾਰਿਆਂ ਦਾ ਧੰਨਵਾਦ ਵੀਰੇ।
ਠੀਕ ਹੈ ਬਾਈ ਜੀ।
ਤੇ
ਕਿੰਨੇ ਲੈ ਕੇ ਆਏ ਅੱਜ ਜਾਨਵਰ ਜੀ?
ਅੱਜ ਆਪਣੇ ਕੋਲੇ ਹੈਗੇ ਨੇ ਜੀ 20 ਤੋਂ ਲੈ ਕੇ 25 ਨਗ ਨੇ ਜੀ।
ਠੀਕ ਹੈ, ਵੇਚਤੇ ਕੁਛ ਅੱਜ?
ਹਾਂਜੀ ਬਾਈ ਵੇਚਤੇ ਕੁਛ।
ਵੇਚਤੇ ਕੁਛ ਹਨਾ।
ਨਗ ਤਾਂ 30 ਮੰਗੂ ਤੇ ਤਕਰੀਬਨ 20-25 ਕੁ ਨਗ ਆਪਣੇ ਕੋਲੇ ਹੈਗੇ ਨੇ।
ਠੀਕ ਹੈ ਜੀ। ਠੀਕ ਆ, ਉਹ ਕਰ ਲੈਣਾ ਕੁਛ, ਲੈ ਲਏ ਕੁਛ, ਵੇਚਦੇ ਨਾ।
ਨਾ ਲਏ ਨਹੀਂ ਵੀਰੇ ਹੈਗੇ ਤਰਸੇਮ ਇੱਥੋਂ, ਵੇਚੇ ਨੇ ਬਾਈ।
ਅੱਛਾ, ਲੈ ਨਹੀਂ, ਵੇਚੇ ਵੇਚੇ ਨੇ। ਠੀਕ ਆ, ਚਲੋ ਜੀ ਦਿਖਾਓ ਜਾਨਵਰ।
ਹਾਂਜੀ। ਆ ਬੱਚਾ ਬਾਈ 7 ਮਹੀਨਿਆਂ ਦਾ, ਪੂਰਾ ਜੈਡ ਬਲੈਕ ਆ।
7 ਮਹੀਨੇ ਦਾ। ਠੀਕ ਆ ਜੀ,
ਤੇ ਬਾਕੀ ਪੂੰਛ ਦੀ ਲੰਬਾਈ ਚੈੱਕ ਕਰੋ, ਬਾਡੀ weight ਨਾ ਨਾ ਕਰਦੇ ਵੀਰੇ 45 ਤੋਂ 50 ਕਿਲੋ weight ਹੋਊਗਾ।
ਸਹੀ ਗੱਲ ਹੈ ਜੀ। ਹਾਂਜੀ, ਲੈ ਵੀ ਦੇਖ ਸਕਦੇ ਹੋ, ਬੱਕਰਾ ਦੇਖ ਸਕਦੇ ਹੋ ਜੀ, ਕੰਨ ਕੁੰਨ ਦੇਖ ਸਕਦੇ ਹੋ, ਨਕੌੜਾ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ, ਵਧੀਆ ਕੁਆਲਿਟੀ ਦਾ ਜੈਡ ਬਲੈਕ ਆ ਨਾ, ਚਿੱਟੀਆਂ ਅੱਖਾਂ ਦੇ ਵਿੱਚ ਹੈਗਾ।
ਜੈਡ ਬਲੈਕ ਜੀ, ਚਿੱਟੀਆਂ ਅੱਖਾਂ ਜੀ। ਆਹ ਕੈਮਰਾਮੈਨ ਨੂੰ ਕਹੂੰਗਾ ਵੀ ਇੱਕ ਪਾਣੀ 'ਚ ਡਾਂਗਾ ਨਹੀਂ ਵੀ ਦੰਦ ਦਿਖਾਓ ਜੀ, ਬਿਲਕੁਲ ਬਿਲਕੁਲ ਖੀਰੇ ਛੋਟੇ ਦੰਦ ਜੀ, ਪੂਰੇ ਦੁੱਧੀ ਵਾਲੇ ਦੰਦ ਨੇ ਬਾਈ।
ਸਹੀ ਗੱਲ ਆ ਬਾਈ ਹਨਾ, ਦੁੱਧ ਦੰਦ ਨੇ ਬਾਈ ਹਨਾ। ਕਿੰਨੇ ਰੁਪਏ ਦਾ ਦੇਣਾ ਬਾਈ ਜੀ ਇਹ?
ਬਾਈ ਇਹਦੀ ਡਿਮਾਂਡ 60,000 ਰੁਪਈਆ।
60,000 ਰੁਪਈਆ।
ਹਾਂਜੀ ਬਾਈ।
ਠੀਕ ਆ ਜੀ, ਬਾਕੀ ਮੌਕੇ ਤੇ ਮਾਨਤਾਨ ਹੋ ਜੂ ਨਾ।
ਤੇ ਮੌਕੇ ਤੇ ਬਾਈ ਕੋਈ ਗੱਲ ਨਹੀਂ, ਮਾਨਤਾਨ ਕਰਾਂਗੇ, ਪਰ ਬਾਈ ਇੰਨੀ ਛੋਟੀ ਉਮਰ ਦੇ ਵਿੱਚ ਇੰਨੀ ਬਾਡੀ weight ਆ, ਇੰਨੀ ਲੈਂਥ ਬੱਚੇ ਦੀ ਨਹੀਂ ਆਪਾਂ ਨੂੰ ਮਿਲਦੀ।
ਠੀਕ ਆ।
ਚਲੋ ਆਪਾਂ ਐ ਕਹਿੰਦੇ ਆ ਵੀ ਪਰਮਾਤਮਾ ਬੱਚੇ ਦਾ ਸਭ ਕੋਲੇ ਨੇ, ਪਰ ਇਹੋ ਜਿਹੇ ਬੱਚੇ ਬਾਈ ਬਿਰਲੇ ਹੀ ਜੰਮਦੇ ਨੇ।
ਸਹੀ ਗੱਲ ਆ ਬਾਈ। ਚਲੋ ਅਗਲਾ ਦਿਖਾਓ ਜੀ ਬਾਈ ਜੀ।
ਆਪਾਂ ਤੁਹਾਨੂੰ ਪੱਠ ਦਿਖਾਉਂਦੇ ਆ ਜੀ। ਆਹ ਦੇਖੋ ਜੀ ਬਾਈ ਜੈਡ ਬਲੈਕ ਪੱਠ ਆ,
ਇਹ ਵੀ ਦੇਖ ਸਕਦੇ ਹੋ, ਉਹ 7 ਮਹੀਨੇ ਦਾ ਬੱਚਾ ਸੀ, ਉਹ 60,000 ਰੁਪਏ ਦਾ ਕਹਿ ਰਿਹਾ ਬਾਈ। ਤੇ ਇਹ ਆ ਗਈ ਜੈਡ ਬਲੈਕ ਪੱਠੀ ਜੀ।
ਦੇਖੋ ਵੀਰੇ ਚੈੱਕ ਕਰੋ।
ਦੱਸੋ ਇਹਦੇ ਬਾਰੇ, ਕਿੰਨੇ ਮਹੀਨੇ ਦੀ ਹੋ ਗਈ ਜੀ?
ਇਹ ਬਾਈ ਸਾਰੀ 6 ਮਹੀਨਿਆਂ ਦੀ ਪੱਠ ਆ ਵੀਰੇ।
ਲੈ ਵੀ 6 ਮਹੀਨੇ ਦੀ ਪੱਠ ਹੈਗੀ, ਜੈਡ ਬਲੈਕ ਆ ਗਈ, ਦੇਖ ਸਕਦੇ ਹੋ ਤੁਸੀਂ।
A1 quality ਦੇ ਬੱਚੇ ਹੁੰਦੇ ਨੇ ਜੀ ਆਪਣੇ ਕੋਲੇ।
ਹਾਂਜੀ, ਲੈ ਵੀ ਇਹ ਕਿੰਨੇ ਰੁਪਈਆਂ ਦੀ ਜੀ?
ਆਹ ਚੈੱਕ ਕਰੋ। ਇਹ ਆਪਾਂ ਕਰ ਲਾਂਗੇ ਵੀਰੇ ਮੌਕੇ ਤੇ, ਪੈਸਿਆਂ ਵਾਲਾ ਕੋਈ ਚੱਕਰ ਨਹੀਂ ਵੀਰੇ, ਮੌਕੇ ਤੇ ਆਪਾਂ ਕਰ ਲਾਂਗੇ।
ਲੈ ਵੀ ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਹਾਂਜੀ, ਤੇ ਲਓ ਜੀ, ਆਵਾਜ਼ ਚੈੱਕ ਕਰ ਲਈ ਬੱਬੂ।
ਉਧਰੋਂ ਲਿਆ ਸਤਨਾਮ ਮਾੜਾ, ਆਹ ਦੇਖੋ ਜੀ ਚੈੱਕ ਕਰੋ,
ਲੈ ਵੀ ਪਿਆਰ ਨਾਲ, ਪਿਆਰ ਨਾਲ, ਕੰਨ ਨਹੀਂ ਫੜਿਆ।
ਆਹ ਚੈੱਕ। ਕੰਨ ਨਹੀਂ ਨਾ ਕਦੇ ਫੜਿਆ
ਆਹ ਦੇਖੋ, ਦੇਖ ਸਕਦੇ ਹੋ ਬਾਈ ਜੀ, ਬਰੀਕ ਸਿੰਗੀ ਦੇ ਜਮਾ ਕੰਨ ਕੁੰਨ ਤੇ ਚੈੱਕ ਕਰ ਸਕਦੇ ਹੋ ਤੁਸੀਂ, ਐਂ ਚੈੱਕ ਕਰ ਲਓ, ਫੜਾਉਂਦੀ ਨਹੀਂ ਕੰਨ।
ਘਰ ਦੀ, ਕੰਨ ਫੜਾਉਂਦੀ ਨਹੀਂ ਕਿਉਂਕਿ ਫੜੀ ਨਹੀਂ ਬਾਈ ਕਦੇ।
ਕਿੰਨੇ ਮਹੀਨੇ ਦੀ ਬਾਈ ਇਹ?
ਇਹ ਆਹ ਦੇਖੋ ਜੀ, ਆਪਾਂ ਇਕੱਲੇ ਆਪਣੇ ਕਹਿਣ ਤੇ ਨਹੀਂ, ਆਹ ਚੀਜ਼ ਚੈੱਕ ਕਰੋ ਜੀ।
ਖੀਰੀ ਆ ਬਾਈ ਜਮਾ, ਦੇਖ ਸਕਦੇ ਹੋ। ਹੋਊ 8 ਮਹੀਨੇ ਦੀ ਇਹ,
ਆਹ 7.5 8 ਮਹੀਨਿਆਂ ਦੀ ਆ ਬਾਈ, 7.5 ਮਹੀਨਿਆਂ ਦੀ ਆ
7.5 8 ਮਹੀਨਿਆਂ ਦੀ ਆ ਬਾਈ। ਦੇਖ ਸਕਦੇ ਹੋ, ਰੰਗ ਵੀ ਸੋਹਣਾ ਹਨਾ, ਸੋਹਣਾ ਰੰਗ ਆ ਬਾਈ।
ਬਿਲਕੁਲ ਵੀਰੇ ਪਿਓਰ। ਪੂੰਛ ਲਈ ਲੈਂਥ ਦੇਖੋ, ਲੰਬਾਈ ਦੇਖੋ ਪੱਠ ਦੀ।
ਬੰਨ ਦੇ ਬਾਈ, ਹੋਰ ਲਿਆਓ ਬਾਈ।
ਆਹ ਚੈੱਕ ਕਰੋ ਜੀ,
ਕਾ ਸ਼ੇਰੀ ਆ ਗਈ ਬਾਈ, ਇਹ ਵੀ ਬਰੀਕ ਸਿੰਗੀ ਦੇ ਵਿੱਚ ਆ ਗਈ, ਦੇਖ ਸਕਦੇ ਹੋ।
ਆਹ ਚੈੱਕ ਕਰੋ ਜੀ।
ਇਹ ਕਿੰਨੇ ਮਹੀਨੇ ਦੀ ਆ ਬਾਈ?
ਇਹ ਵੀ ਦੰਦ ਦੇਖੋ ਇੱਧਰੋਂ ਜੀ,
ਲੈ ਖੀਰੀ ਆ ਬਾਈ ਨਾ ਜਮਾ, ਦੁੱਧੀ ਵਾਲੇ ਦੰਦ ਨੇ ਬਾਈ, ਦੇਖ ਸਕਦੇ ਹੋਗੇ।
ਦੁੱਧੀ ਵਾਲੇ ਦੰਦ ਆ। ਆਹ ਚੈੱਕ ਕਰੋ ਜੀ ਕੰਨਾਂ ਦੀ ਲੰਬਾਈ।
ਬਰੀਕ ਸਿੰਗ ਨੇ ਬਾਈ, ਕੰਨ ਕੁੰਨ ਚੈੱਕ ਕਰ ਸਕਦੇ ਹੋ ਤੁਸੀਂ। ਸ਼ੇਰੀ ਆ ਗਈ, ਪੱਠ ਹੈ ਵੀ।
ਪੱਠ ਜੀ ਪੱਠ
ਲੈ ਵੀ ਇਹ ਵੀ ਪੱਠ ਹੈਗੀ। ਆਪਣੇ ਕੋਲੇ ਜ਼ਿਆਦਾ ਅੱਜ ਕੀ ਨੇ, ਪੱਠੇ ਨੇ ਜ਼ਿਆਦਾ ਬਾਈ?
ਬਾਈ। ਮੇਰਾ ਮੋਸਟਲੀ ਨਾ ਪੱਠਾਂ ਦੇ ਉੱਤੇ ਹੀ ਜ਼ਿਆਦਾ ਕੰਮ ਆ।
ਠੀਕ ਆ,
ਬੱਕਰੀਆਂ ਹੁੰਦੀਆਂ ਤਾਂ ਸਹੀ ਨੇ, ਮੋਸਟਲੀ ਆਪਣੇ ਕੋਲੇ ਘੱਟ ਬੱਕਰੀਆਂ ਹੁੰਦੀਆਂ ਨੇ, ਜ਼ਿਆਦਾਤਰ ਆਪਣੇ ਕੋਲੇ ਵੀਰੇ ਪੱਠਾਂ ਦੇ ਉੱਤੇ ਹੀ ਆਪਾਂ ਕੰਮ ਕਰਦੇ ਆ।
ਲੈ ਵੀ ਜ਼ਿਆਦਾਤਰ ਪੱਠੇ ਨੇ ਬਾਈ, ਜੇ ਕਿਸੇ ਵੀ ਮੇਰੇ ਵੀਰ ਨੇ ਪੱਠਾਂ ਲੈਣੀਆਂ ਹੋਣ ਤਾਂ ਤੁਹਾਨੂੰ ਦੱਸਦੇ ਆ, ਕੀਮਤ ਦੱਸਦੀ ਇਹਦੀ ਮੇਜਰਾ।
ਆ ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰੋ ਜੀ। ਆ ਲਓ,
ਲੈ ਵੀ ਪੱਠ ਦੇ ਕਿੰਨੇ ਮਹੀਨੇ ਦੀ ਹੋਊ ਬਈ ਇਹ?
ਆ ਚੈੱਕ ਕਰੋ ਜੀ,
ਖੀਰੀ ਆ ਬਾਈ ਜਮਾ ਹਨਾ, ਦੁੱਧੀ ਵਾਲੇ ਦੰਦ ਨੇ ਬਾਈ, ਖੀਰੀ ਪੱਠਾ, ਚਿੱਟੀਆਂ ਅੱਖਾਂ, ਜੈਡ ਬਲੈਕ ਆ ਗਈ।
ਬਿਲਕੁਲ ਹੀ ਦੁੱਧੀ ਵਾਲੇ ਦੰਦ ਨੇ ਜੀ।
ਕੀ ਮੰਗਿਆ ਇਹਦਾ? ਜਾਇਜ਼ ਜਾਇਜ਼ ਆ।
ਜਾਇਜ਼ ਜਾਇਜ਼ ਵੀਰੇ ਦਾ 15,000 ਰੁਪਈਆ।
ਲੈ ਵੀ 15,000 ਰੁਪਏ ਮੰਗਿਆ ਇਹਦਾ, ਠੀਕ ਆ ਨਾ।
ਆ ਚੈੱਕ ਕਰੋ ਜੀ,
ਸੋਹਣੀ ਪੱਠ ਆ ਗਈ, ਪੱਠਾਂ ਮਿਲਦੀਆਂ ਵੀ ਨਹੀਂ ਹੈਗੀਆਂ ਬਾਈ ਹੁਣ ਤਾਂ, ਬਾਹਲਾ ਔਖਾ।
ਆ ਚੈੱਕ ਕਰੋ ਜੀ,
ਇਹ ਲੈ ਬਾਈ ਆਹ ਦੇਖ ਸਕਦੇ ਕੀ ਆ ਗਈ ਜੈਡ ਬਲੈਕ ਜਮਾ। ਇਹ ਕਿੰਨੇ ਮਹੀਨਿਆਂ ਦੀ ਹੋ ਗਈ ਬਾਈ?
ਚੈੱਕ ਕਰੋ ਜੀ। ਇਹ 3 ਮਹੀਨਿਆਂ ਦੀ ਆ ਜੀ।
ਲੈ ਵੀ 3 ਮਹੀਨਿਆਂ ਦੀ ਹੈਗੀ ਜਮਾ ਖੀਰੀ। ਦੇਖ ਆ ਚਿੱਟੀਆਂ ਅੱਖਾਂ ਦੇ ਵਿੱਚ ਆ, ਬਰੀਕ ਜਿਹੇ ਸਿੰਗ ਨੇ ਬਾਈ। ਇਹ ਕਿੰਨੇ ਰੁਪਈਆਂ ਦੀ ਮੇਜਰ?
ਇਹ ਬਾਈ ਦੇਣ ਲੈਣ 12,000 ਰੁਪਈਏ ਦੀ ਆਪਾਂ ਦਵਾਂਗੇ।
ਲੈ ਵੀ ਦੇਣ ਲੈਣ 12,000 ਰੁਪਈਏ ਦਾ।
ਆ ਚੈੱਕ ਕਰੋ ਜੀ,
ਲੈ ਵੀ ਕਾ ਆ ਗਈ, ਥੋੜੀ ਵੱਡੀ ਉਮਰ ਦੀ ਆ ਗਈ ਉਹ ਤੋਂ ਇਹ।
ਵੱਡੀ ਨਹੀਂ ਬਾਈ ਹੈਗੀ ਇਹ, ਤੁਹਾਨੂੰ ਮੈਂ ਦਿਖਾਉਣਾ।
ਹਾਂ ਠੀਕ ਆ। ਹਾਂ ਨੱਕ ਦੇਖ ਯਾਰ ਪਹਿਲਾਂ ਤਾਂ ਇਹਦਾ, ਖੀਰੀ ਆ ਵੀ, ਨੱਕ ਦੇਖ ਬਈ, ਕੁੰਡਾ ਤੋਤਾ ਜਮਾ ਹਨਾ, ਤੋਤੇ ਵਰਗਾ ਨੱਕ ਆ ਬਈ ਜਮਾ, ਦੇਖ ਕੁੰਡਾ ਪੂਰਾ।
ਚੈੱਕ ਕਰੋ ਜੀ, ਚੈੱਕ ਕਰੋ ਇਹਦਾ ਨੱਕ ਚੈੱਕ ਕਰੋ ਜੀ, ਚੈੱਕ ਕਰੋ, ਚੈੱਕ ਕਰੋ ਇਹਦੀ ਆਹ ਚੀਜ਼ ਚੈੱਕ ਕਰੋ ਜੀ ਥੱਲੋਂ।
ਕੰਨ ਕੁੰਨ ਕੰਨ ਕੰਨ ਦਿਖਾਈ।
ਇੱਕ ਮਿੰਟ, ਇਹ ਕੰਨ ਕਦੇ ਫੜੇ ਨਹੀਂ ਨਾ ਜੀ।
ਹਾਂਜੀ ਪਿਆਰ ਨਾਲ ਪਿਆਰ ਨਾਲ ਪਿਆਰ। ਹਾਂ ਸਹੀ ਗੱਲ ਹੈ,
ਆਹ ਝਾਲਰ ਚੈੱਕ ਕਰੋ, 90% ਤੁਹਾਨੂੰ ਪੱਠਾਂ ਦੇ ਵਿੱਚ ਝਾਲਰ ਨਹੀਂ ਮਿਲਦੀ ਜੀ ਬੱਕਰਿਆਂ 'ਚ।
ਸਹੀ ਗੱਲ, ਬੱਕਰਿਆਂ 'ਚ ਵੱਧ ਮਿਲਦਾ ਹਨਾ।
ਇਹਦਾ ਨੱਕ ਦੇਖੋ ਜੀ, ਸਿੰਗ ਦੇਖੋ, ਆਹ ਚੈੱਕ ਕਰੋ ਜੀ।
ਕੰਨ ਕੁੰਨ ਚੈੱਕ ਕਰ ਸਕਦੇ ਹੋ ਬਾਈ ਹਨਾ।
ਇਹਦੀ ਵੀ ਬਸ ਗੱਲ ਪੂਰਾ ਜੀ, ਪੂਰਾ ਪੂਰਾ ਪੂਰਾ।
ਬਾਡੀ weight ਵੀ ਹਨਾ ਵਧੀਆ ਰਾਜੀ ਆ ਪੂਰੀ ਹਨਾ।
ਬਸ ਇਹਦੀ ਗੱਲ ਚੱਲਦੀ ਹੋ ਆ ਬਾਈ ਨਾਲ।
ਕਿੰਨੇ ਰੁਪਈਆਂ ਤੇ?
ਪਹਿਲਾਂ ਉਧਰ ਛੱਡ ਕੇ ਆਏ ਤੇ ਪੱਠਾਂ ਆਪਾਂ ਬਾਈ ਕੋਲੇ, ਤੇ ਇੱਕ ਪੱਠ ਗਈ ਤੀਗੀ ਲੰਬੀ ਸਾਈਡ ਤੀ ਬਾਈ ਦਾ ਪਿੰਡ, ਤੇ ਉਹਦੇ ਹਾਂਜੀ ਤਰਮਾਲਾ ਪਿੰਡ ਸੀ ਬਾਈ ਦਾ, ਉੱਥੇ ਚੱਲਦੀ ਸੀ।
ਹੂੰ ਹੂੰ ਅੱਛਾ ਛੱਡ ਦੇ ਛੱਡ ਦੇ, ਠੀਕ ਆ।
ਆਹ ਚੈੱਕ ਕਰੋ ਜੀ,
ਲੈ ਵੀ ਕੇ ਆ ਗਈ, ਇਹ ਮੈਨੂੰ ਲੱਗਦਾ ਹੋਊਗਾ ਮਸਾਂ 1.5-2 ਮਹੀਨੇ ਦਾ ਨਾ, ਮਹੀਨੇ ਦੀ।
ਮਹੀਨੇ ਦੀ ਆ ਜੀ।
ਲੈ ਵੀ ਨੱਕ ਦੇਖੋ ਪਹਿਲਾਂ ਤਾਂ ਇਹਦਾ।
ਆਹ ਕੰਨ ਚੈੱਕ ਕਰੋ ਜੀ।
ਲੈ ਵੀ ਕੰਨ ਦੇਖੋ, ਲੰਮੇ ਲੰਮੇ ਕੰਨ ਨੇ। ਗੁਲਾਬੀ ਚਾਬੜੀ ਹੈਗੀ ਇਹ,
ਇਹ ਗੁਲਾਬੀ ਵੀ ਮੰਨੋ ਜੀ ਤੁਸੀਂ, ਬਲੈਕ ਵੀ ਮੰਨੋ, ਮਿਕਸ ਆ ਜੀ।
ਠੀਕ, ਮਿਕਸ ਬਰੀਡ ਚ ਆ ਗਈ ਹੈ ਨਾ ਇਹ, ਬੀਟਲ ਚ ਆ।
ਕਿਉਂ ਇਹ ਬੀਟਲ ਚ ਆ, ਪਿਓਰ ਬੀਟਲ ਚ ਮੰਨੀ ਜਾਂਦੀ ਆ ਇਹ।
ਠੀਕ ਆ।
ਤੁਸੀਂ ਕੰਨਾਂ ਦੀ ਲੈਂਥ ਚੈੱਕ ਕਰੋ, ਨਾ ਨਾ ਕਰਦੇ 17 ਇੰਚ ਦੇ ਕੰਨ ਹੋਣਗੇ ਜੀ ਘੱਟੋ ਘੱਟ, ਘੱਟੋ ਘੱਟ 17 ਇੰਚ ਦੇ ਕੰਨ ਨੇ ਜੀ।
ਬੂਰ ਕੰਨੇ ਬਾਈ, ਕੰਨ ਦੇਖ ਸਕਦੇ ਹੋ ਬਾਈ ਹਨਾ ਪੱਠ ਦੇ। ਇਹ ਕਿੰਨੇ ਰੁਪਈਆਂ ਦੀ ਛੋਟੀ ਜੀ?
ਇਹ ਨੋਟ ਫॉर ਸੇਲ ਆ ਜੀ।
ਇਹ ਨੋਟ ਫੋਰ ਸੇਲ ਆ ਨਾ।
ਹਾਂਜੀ, ਆ ਬੱਕਰੀ ਚੈੱਕ ਕਰੋ।
ਲੈ ਵੀ ਬੱਕਰੀ ਦਿਖਾ ਦਈਏ ਤੁਹਾਨੂੰ। ਬੱਚੇ ਹੈਗੇ ਨੇ ਮਗਰ?
ਹਾਂਜੀ, ਬੱਚੇ ਹੈਗੇ ਨੇ ਬਾਈ, ਬੱਚੇ ਦੇ ਮਗਰ ਪੱਠ ਆ ਵੀਰੇ।
ਕਿੰਨੇ ਜੀ? ਇੱਕ ਆ।
ਹਾਂਜੀ ਵੀਰੇ, ਦੇਖੋ ਬੱਕਰੀ ਦੇ ਕੰਨ, ਬੱਕਰੀ
ਲੈ ਵੀ ਮਗਰ ਇੱਕ ਪੱਠ ਆ ਗਈ। ਬੱਕਰੀ ਕੰਨ ਦੇਖੋ ਬੱਕਰੀ ਦਾ, ਸ਼ੇਰੀ ਬੱਕਰੀ ਆ ਬਾਈ, ਦੇਖ ਸਕਦੇ ਹੋ।
ਚੈੱਕ ਕਰੋ ਜੀ।
ਕਿੰਨੇ ਸੂਏ ਆ ਬਾਈ ਇਹ?
ਫੜਿਓ ਬਾਈ ਇਹਨੂੰ, ਫੜਿਓ। ਇਹ ਬਾਈ ਦੂਜੇ ਸੂਏ ਸੂਈ ਆ, ਫਰੈਸ਼ ਸੇ ਦੰਦ ਆ ਜੀ ਇਹ।
ਲੈ ਵੀ ਦੂਜੇ ਸੂਏ ਸੂਈ ਆ, ਛੱਡ ਦੇ ਫਰੈਸ਼ ਛੇ ਦੰਦ ਆ ਵੀ, ਦੂਜੇ ਸੂਏ ਸੂਈ ਆ ਪੱਟ ਆਪਣੀ।
ਹਾਂ
ਇਹ ਬੱਕਰੀ ਸੋਹਣੀ ਆ ਨਾ, ਬਾਕੀ ਲੈਂਥ ਵੀ ਹੈਗੀ ਆ ਲਗਭਗ 37.5 37 ਹੈਗੀ ਆ ਨਾ।
ਹਾਂਜੀ ਵੀਰੇ, ਬੜੇ ਆਰਾਮ ਨਾਲ ਜੀ, ਬੜੇ ਆਰਾਮ ਨਾਲ। ਆ ਚੈੱਕ ਕਰੋ ਜੀ, ਆ ਚੈੱਕ ਕਰੋ।
ਲੈ ਵੀ ਅਗਲੀ ਲਿਆ ਹੁਣ, ਇਹ ਆ ਗਈ। ਰੰਗ ਕਿਹੜਾ ਆ ਗਿਆ ਵੀ? ਨਾਗਰ ਆ ਗਿਆ ਇਹ, ਲੋਹਾ ਬਾਈ।
ਇਹ ਲੋਹਾ ਆ ਗਿਆ ਜੀ। ਹਾਂਜੀ, ਇਹਨਾਂ ਨੂੰ ਪੱਠਾਂ ਨੂੰ ਪਰਾਂ ਕਰੋ ਜੀ ਸਾਈਡ ਤੇ, ਚੈੱਕ ਕਰੋ ਜੀ।
ਕਰੀ ਮਾੜਾ ਪਰਾਂ ਪੱਠਾ ਉਹਨੇ। ਲੈ ਵੀ ਇਹ ਦਿਖਾ, ਕੰਨ ਕੁੰਨ ਚੈੱਕ ਕਰ ਦੇ ਬੱਬੂ, ਦਿਖਾ ਦੇ ਮਾਰ ਕੇ। ਇਹ ਬਾਈ ਕਿਵੇਂ ਆ ਗੱਬਣ ਗੁੱਬਣ ਕਿਵੇਂ ਆ?
ਇਹਦੇ ਬੱਚਾ ਜੀ ਇੱਕ ਮਗਰ, ਇਹ ਵੀ ਤਾਜੀ ਸੂਈ ਹੋਈ ਆ।
ਲੈ ਵੀ ਇੱਕ ਬੱਚਾ ਗਾ, ਤਾਜੀ ਸੂਈ ਹੋਈ ਆ।
ਤੇ
ਲੈ ਵੀ ਲਿਆ, ਬੱਕਰੀਆਂ ਆ ਗਈਆਂ।
ਆ ਚੈੱਕ ਕਰੋ ਜੀ, ਪਿਓਰ ਜੈਡ ਬਲੈਕ,
ਲੈ ਵੀ ਪਿਓਰ ਜੈਡ ਬਲੈਕ ਬੱਕਰੀ ਹੈਗੀ, ਦੇਖ ਸਕਦੇ ਹੋਗੇ।
ਚੈੱਕ ਕਰੋ ਨਾ ਜੀ।
ਇਹ ਗੱਬਣ ਗੁੱਬਣ ਕਿਵੇਂ ਆ?
ਇਹਦੇ ਦੋ ਬੱਚੇ ਨੇ ਮਗਰ, ਇਹ ਆ ਬੱਚੇ ਆ ਇੱਧਰ ਨਿਗਾਹ ਮਾਰੋ।
ਇਹਦੇ ਮੈਂ ਦੋ ਬੱਚੇ ਨੇ। ਲੈ ਵੀ ਆਹ ਦੇਖ ਸਕਦੇ ਹੋ ਬੱਚੇ ਬਾਈ ਉਧਰ ਨੇ, ਜੈਡ ਬਲੈਕ ਬੱਚੇ ਨੇ ਸਾਰੇ।
ਹਾਂਜੀ,
ਠੀਕ ਹੈ ਜੀ, ਦੋ ਬੱਚੇ ਨੇ ਇਹਦੇ ਮਗਰ। ਇਹਦੇ ਕਿੰਨੇ ਰੁਪਈਏ ਨੇ ਦੋ ਬੱਚੇ ਵਾਲੀ ਦੇ?
ਇਹਦਾ ਬਾਈ ਰੇਟ ਤਾਂ ਜਿਹੜਾ ਕੁਛ ਮਰਜ਼ੀ ਕਰੀ ਜਾਈਏ, ਪਰ ਆਪਾਂ ਇਹ 30,000 ਦੀ ਦੇ ਦਾਂਗੇ।
30,000 ਰੁਪਏ। ਲੈ ਵੀ ਦੋ ਬੱਚੇ ਵਾਲੀ ਬੱਕਰੀ ਹੈਗੀ, 30,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ।
ਹਾਂ ਬਾਈ, ਪੂਰੀ ਜੈਡ ਬਲੈਕ ਬੱਕਰੀ ਆ, ਕੰਨਾਂ ਦੀ ਲੈਂਥ ਚੈੱਕ ਕਰੋ, ਦੰਦ ਚੈੱਕ ਕਰੋ ਜੀ ਇਹਦੇ, ਦੱਸਣ ਤੇ ਨਹੀਂ, ਫਰੈਸ਼ ਖੜੀ ਆ ਜੀ ਬਿਲਕੁਲ, ਚੈੱਕ ਕਰ, ਫਰੈਸ਼ 8 ਦੰਦ ਜੀ।
ਦੰਦ ਕਿੰਨਾ ਦੱਸਿਆ ਹੈਗਾ? ਸਹੀ ਗੱਲ ਆ, ਫਰੈਸ਼ 8 ਦੰਦ ਆ ਬਾਈ ਨਾ।
ਬਾਕੀ ਲੰਬਾਈ ਚੈੱਕ ਕਰੋ, ਪੂੰਛ ਦਾ ਪੂੰਝਾ ਚੈੱਕ ਕਰੋ ਜੀ।
ਸਹੀ ਗੱਲ ਆ ਬਈ, ਲੰਬਾਈ ਵਧੀਆ ਪੂੰਛ। ਲੈ ਵੀ ਹੋਰ ਲਿਆਓ ਮੰਗਦੇ ਮਗਰ ਹੁਣ।
ਤੇ
ਕੀ ਰਹਿ ਗਿਆ ਬਈ ਹੁਣ?
ਉਹ ਪੱਠਾਂ ਫੜ, ਬੂਰ ਕਰਨੀ ਰਹਿੰਦੀ ਆ, ਆਹ ਪੱਠ ਫੜ ਲਾ।
ਲੈ ਵੀ ਪੱਠਾਂ ਦਿਖਾ ਦੇ,
ਆਹ ਚੈੱਕ ਕਰੋ,
ਪੱਠਾਂ ਖਾਸੀਆਂ ਨੇ। ਜਿਹੜੇ ਮੇਰੇ ਵੀਰ ਨਾ ਪੱਠਾਂ ਲੈਣੀਆਂ ਚਾਹੁੰਦੇ ਨੇ ਤਾਂ ਮੇਜਰ ਬਾਈ ਨੂੰ ਸੰਪਰਕ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਦੇ ਦਾਂਗੇ ਆਪਾਂ ਬਾਈ ਦਾ।
ਆਹ ਚੈੱਕ ਕਰੋ ਜੀ, ਆਹ ਚੈੱਕ ਕਰੋ ਜੀ,
ਲੈ ਵੀ ਇਹ ਦੇਖੋ।
ਨੱਕ ਦੀ ਦੇਖੋ ਜੀ। ਇੱਕ ਮੇਰੇ ਭੈਣ ਭਾਈਆਂ ਨੂੰ ਮੈਂ ਹੋਰ ਚੈਨਲ ਦੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ, ਮੈਂ ਨਹੀਂ ਕਹਿੰਦਾ ਵੀ ਮਾਲ ਮੇਤੋਂ ਹੀ ਲਓ, ਜੀਹਤੋਂ ਮਰਜ਼ੀ ਲਓ, ਪਰ ਜਿਹੜੇ ਨਵੇਂ ਬੰਦੇ ਨੇ ਵੀਰ ਬਣ ਕੇ ਥਣ ਜ਼ਰੂਰ ਚੈੱਕ ਕਰੋ।
ਹਾਂਜੀ। ਠੀਕ ਆ, ਠੀਕ ਆ ਜੀ।
ਹੁਣ ਵਿੱਚ ਬੰਦੇ ਨਵੇਂ ਬੰਦੇ ਕਿੱਥੋਂ ਵੀਰੇ ਆਪਣਾ ਫਾਰਮ ਫੇਲ ਹੁੰਦੇ ਨੇ ਤਰਸੇਮ, ਨਵੇਂ ਬੰਦੇ ਨੇ ਪੈਸਾ ਹੈਗਾ, ਪੈਸਾ ਲਾਉਂਦੇ ਨੇ, ਮੂਹਰੇ ਬੰਦਾ ਹੁੰਦਾ ਚੱਕ ਧੜ ਚੱਕ ਧੜੋ ਧੜੋ ਚੱਕ ਧੜੋ ਧੜ, ਉਹ ਕੰਮ ਨਾ ਕਰੋ।
ਠੀਕ ਹੈ ਜੀ,
ਵੀ ਬੱਕਰੀ ਪੱਠ ਕਿਸੇ ਤੋਂ ਵੀ ਲਓ, ਚਾਹੇ ਬੱਕਰੀ ਲਓ, ਥਣ ਚੈੱਕ ਕਰੋ, ਥਣਾਂ ਦੀ ਮੁੱਲ ਆ।
ਠੀਕ ਹੈ ਜੀ, ਠੀਕ ਆ।
ਹੁਣ ਵਿੱਚ ਪੱਠਾਂ ਨੇ ਬਾਈ ਇਹ ਰੇਟ ਦੀਆਂ ਨਹੀਂ ਆਪਣੇ ਕੋਲੇ, ਜਦੋਂ ਆਪਾਂ ਸਾਫ਼ ਸੁਥਰਾ ਡੰਗਰ ਲਵਾਂਗੇ ਤਾਂ ਰੇਟ ਤਾਂ ਆਪਾਂ ਨੂੰ ਦੇਣਾ ਪਊਗਾ। ਹੁਣ ਜੇ ਇਹ ਪੱਠ ਦੇ ਬਾਈ 4 ਥਣ ਹੋਣਗੇ, ਇਹ ਕੱਟ ਆਊ ਚ, ਇਹ ਕਿੰਨੇ ਦੀ ਮਿਲੂਗੀ?
ਸਹੀ ਗੱਲ ਆ।
6000 ਦੀ, ਵਜਨ ਦੇ ਹਿਸਾਬ ਤੇ ਵਿਕਣਾ। ਮੈਂ ਹਰੇਕ ਮੇਰੇ ਭੈਣ ਭਾਈ ਨੂੰ ਕਹਿਣਾ ਵੀ ਥੱਲੋਂ ਆਪਾਂ ਥਣ ਇਹਨਾਂ ਦੇ ਕਰਮ ਵਾਲੀਆਂ ਦੇ ਜ਼ਰੂਰ ਚੈੱਕ ਕਰਿਆ ਕਰੀਏ,
ਸਹੀ ਗੱਲ ਆ। ਬਾਕੀ ਨੌਲੇਜ ਲੈ ਕੇ ਕੰਮ ਕਰੋ ਯਾਰ, ਜਿਹੜੀ ਮੇਨ ਗੱਲ ਆ ਨਾ।
ਨੌਲੇਜ ਲੈ ਕੇ। ਜੇ ਨਹੀਂ ਕਿਸੇ ਮੇਰੇ ਭੈਣ ਭਾਈ ਨੂੰ ਕੋਈ ਵੀ ਦਿੱਕਤ ਆ ਕਿਸੇ ਨੂੰ, ਮੈਨੂੰ ਹੁਣ ਲੱਖਾਂ ਹੀ ਫੋਨ ਆਉਂਦੇ ਨੇ ਨਵੇਂ ਫਾਰਮਰਾਂ ਦੇ, ਕਿਸੇ ਦੀ ਬੱਕਰੀ ਢਿੱਲੀ ਮੱਠੀ ਆ, ਕਿਸੇ ਦੀ ਪੱਠ ਢਿੱਲੀ ਮੱਠੀ ਆ, ਹੁਣ ਬੜੇ ਫੋਨ ਆਉਂਦੇ ਨੇ, ਉਹ ਮੈਨੂੰ ਫੋਨ ਕਰਦੇ ਨੇ, ਆਪਾਂ ਅਗਲੇ ਨੂੰ ਹਰੇਕ ਨੂੰ ਦੱਸਦੇ ਆ।
ਹੂੰ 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 ਹੂੰ
ਹੁਣ ਇੱਕ ਥਣ ਤੇ ਇੱਕ ਦੰਦ, ਐਡੀ ਕੁ ਉਮਰ ਦੀ ਦੋ ਦੰਦ ਤੁਸੀਂ ਨਹੀਂ ਲੈਣੀ।
ਠੀਕ ਆ ਜੀ, ਠੀਕ ਆ,
ਜੇ ਦੋ ਦੰਦ ਲੈਣੀ ਆ ਘੱਟੋ ਘੱਟ 37-37 ਇੰਚ ਦੀ ਹੋਵੇ, ਉਹ ਦੋ ਦੰਦ ਚੱਲ ਜੂ।
ਠੀਕ ਆ ਜੀ।
ਐਡੀ ਕੁ ਪੱਠ ਆਪਾਂ ਦੋ ਦੰਦ ਨਹੀਂ ਲੈਣੀ, ਉਹਨੇ ਕਾਮਯਾਬ ਨਹੀਂ ਹੋਣਾ, ਨਾ ਉਹਨੇ ਬੱਚੇ ਦੇਣੇ ਨੇ, ਨਾ ਬੱਚੇ ਉਹਨੇ ਪਾਲਣੇ ਨੇ ਬਾਈ, ਉਹਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਹੈ। ਕਿਹੜੀ ਰਹਿ ਗਈ ਬਾਈ ਹੁਣ ਹੋਰ?
ਆਹ ਚੈੱਕ ਕਰੋ ਜੀ,
ਲੈ ਵੀ ਆਹ ਇੱਕ ਦਿਖਾਉਂਦੇ ਆਗੇ, ਫਿਰ ਉਸ ਤੋਂ ਬਾਅਦ ਬਾਈ।
ਆਹ ਚੈੱਕ ਕਰੋ, ਆਹ ਚੈੱਕ ਕਰੋ ਜੀ।
ਲੈ ਵੀ ਦੇਖ ਸਕਦੇ ਹੋ। ਇਹ ਕਿੰਨੇ ਮਹੀਨੇ ਦੀ ਹੋ ਗਈ ਬਾਈ ਪੱਠ?
ਇਹ ਬਾਈ 3-3 ਮਹੀਨੇ ਆਹ 3 ਮਹੀਨਿਆਂ ਦੀ ਹੈ ਜੀ। ਆਹ ਚੈੱਕ ਕਰੋ ਬੂਰ ਕੰਨੀਆਂ,
ਲੈ ਵੀ ਦੋਏ ਬੂਰ ਕੰਨੀ ਆ ਗਈਆਂ,
ਇਹਨੂੰ ਨੂਰੀ ਨਸਲ ਕਹਿੰਦੇ ਨੇ ਜੀ, ਇਹ ਹੈ ਪਿਓਰ ਬੀਟਲ ਚ ਨੇ।
ਨੂਰੀ ਨਸਲ।
ਆਹ ਚੈੱਕ ਕਰੋ, ਤੁਹਾਨੂੰ 90% ਆ ਕੰਨ ਤਾਂ ਤਰਸੇਮ ਵੀਰੇ ਮਿਲ ਜਾਣਗੇ ਬੂਰ ਕੰਨੇ, ਆ ਨੱਕ ਨਹੀਂ ਮਿਲਦਾ,
ਠੀਕ ਆ ਜੀ। ਹਾਂ ਠੀਕ ਆ ਬਈ, ਆਹ ਦਿਖਾ ਦੇ, ਨੱਕ ਦੇਖ ਸਕਦੇ ਹੋ ਬਈ ਹਨਾ, ਇਹ ਹੁੰਦੀ ਆ ਪਛਾਣ ਇਹਦੀ ਹਨਾ।
ਨੱਕ ਨਹੀਂ ਮਿਲਦਾ ਇਹਦੀ। ਹਾਂ, ਨੂਰੀ ਦੀ ਇਹ ਪਹਿਚਾਣ ਹੁੰਦੀ ਆ ਆਪਾਂ ਨੂੰ। ਆਹ ਦੇਖੋ ਜੀ, ਇਹਦੇ ਆ ਰਿਹਾ ਜੀ, ਇਹਦੇ ਪੂਰਾ ਸਪੋਰਟ ਬਣ ਜੂ ਜੀ ਇਹ।
ਇਧਰੋਂ ਇਹਦੇ ਵੀ ਆਈ ਆ ਗਿਆ ਨਾ। ਹਾਂ ਪੂਰਾ ਆ ਜੂ। ਉਹ ਤਾਂ ਛੋਟੀ ਉਮਰ ਆ ਨਾ ਇਹ।
ਹਾਂ, ਇਹਦੀ ਛੋਟੀ ਆ ਜੀ, ਉਹ 4 ਕੁ ਮਹੀਨਿਆਂ ਦੀ ਆ, 3 ਕੁ ਮਹੀਨਿਆਂ ਦੀ ਆ ਜੀ।
ਇਹ ਕਿੰਨੇ ਕਿੰਨੇ ਰੁਪਏ ਦੇ ਦੋਨੇ?
ਇਹ ਆਪਾਂ ਕਰ ਲਾਂਗੇ ਜੀ, ਕੋਈ ਗੱਲ ਨਹੀਂ ਤਰਸੇਮ ਜੀ।
ਠੀਕ ਆ।
ਤੇ ਬਾਕੀ ਮੈਂ ਇੱਕ ਗੱਲ ਕਹਿਣਾ ਮੇਰੇ ਭੈਣ ਭਾਈਆਂ ਨੂੰ, ਕੱਢ ਦੋ ਜੀ ਇਹਨੂੰ, ਕੱਢ ਦੋ ਕੱਢ ਦੋ ਕੱਢ ਦੋ ਕੱਢ ਦੋ।
ਹਾਂਜੀ।
ਤੇ ਜਦੋਂ ਵੀ ਕੋਈ ਵੀ ਕੰਮ ਕਰਦੇ ਹੋ ਬਾਈ ਬਣ ਕੇ ਨਾ, ਜਿਵੇਂ ਹੁਣ ਬਰੀਡਰ ਆ, ਪੱਠ ਤੁਹਾਡੇ ਕੋਲੇ ਦੇਸੀ ਚੱਲ ਜੂ ਜੀ, ਬਰੀਡਰ ਨਹੀਂ ਦੇਸੀ ਚੱਲਦਾ।
ਹੂੰ। ਹਾਂ ਜੀ। ਠੀਕ ਹੈ ਜੀ। ਬਰੀਡਰ ਹੀ ਦੇ, ਬਰੀਡਰ ਵਧੀਆ ਹੋਣਾ ਚਾਹੀਦਾ।
ਬਰੀਡਰ ਹੁਣ ਧੋਖੇ ਧੜੀਆਂ ਚੱਲੀ ਜਾਂਦੀਆਂ ਨੇ ਸਾਰਾ ਕੁਛ ਆ। ਜੇ ਆਪਾਂ ਕਿਸੇ ਨੂੰ ਸਮਝਾਉਂਦੇ ਆ, ਅਗਲਾ ਕਹਿੰਦਾ ਵੀ ਤੈਨੂੰ ਜ਼ਿਆਦੇ ਮੱਤ ਆ, ਮੈਨੂੰ ਵੀ।
ਹਰੇਕ ਹੀ ਸਿਆਣਾ ਹੁਣ ਤਾਂ ਅੱਜ ਕੱਲ੍ਹ।
ਹਰੇਕ ਸਿਆਣਾ ਜੀ। ਮੈਂ ਇੱਕ ਗੱਲ ਕਹਿਣਾ ਬਾਈ, ਹੁਣ ਇਹ ਖੀਰਾ ਬੱਚਾ ਨਾ ਨਾ ਕਰਦੇ 35-37 ਇੰਚ ਹਾਈਟ ਹੋਊ ਬਾਈ ਇਹਦੀ, ਠੀਕ ਆ।
ਹੂੰ। ਸਹੀ ਗੱਲ ਆ।
ਜਿਹੜਾ ਹੁਣ ਇਹ ਖੀਰਾ 7 ਮਹੀਨਿਆਂ ਦਾ 35-37 ਇੰਚ ਹਾਈਟ ਕਰੀ ਖੜਾ ਬਾਈ, ਕਿਉਂ ਨਹੀਂ 45 ਪਲੱਸ ਜਾਊਗਾ?
ਹੂੰ। ਜਾਊਗਾ ਆਰਾਮ ਨਾਲ ਹੀ।
ਸਿੰਗੀ ਚੈੱਕ ਕਰੋ ਜੀ ਇਹਦੀ, ਉੱਚੇ ਮੱਥੇ ਦਾ, ਹਰੇਕ ਬੰਦਾ ਕਹਿੰਦਾ ਪਾਕਿਸਤਾਨੀ, ਵਿਚਾਲੇ ਚੀਰ ਚੈੱਕ ਕਰੋ ਜੀ ਇਹਦਾ, ਠੀਕ ਆ।
ਬਾਕੀ ਉੱਚੇ ਮੱਥੇ ਦਾ ਨਾ। ਠੀਕ ਆ ਜੀ। ਉੱਚੇ।
ਇਹਦੀ ਨੱਕ ਦੀ ਸ਼ੇਪ ਚੈੱਕ ਕਰੋ, ਦੇਖੋ ਆ ਝਾਲਰ ਚੈੱਕ ਕਰੋ।
ਹੂੰ। ਲੈ ਵੀ ਇਹੋ ਜਿਹਾ ਬੱਚਾ ਲਿਆ ਕਰੋ।
ਬੱਚੇ ਇਹੋ ਜਿਹੇ ਲਓ ਬਾਈ ਜਿਹਨੇ ਵੀ ਲੈਣੇ ਨੇ ਫਾਰਮਰ ਨੇ। 90% ਜੀ ਤੁਸੀਂ ਫਾਰਮ ਕਾਮਯਾਬ ਹੁੰਦਾ ਜੀ।
ਬਾਕੀ ਬਾਈ ਜੀ। ਹਾਂਜੀ।
ਪੱਠਾਂ ਰੱਖੋ ਨਾਲ, 2-4 ਬੱਕਰੀਆਂ ਲੈ ਕੇ 10 ਪੱਠਾਂ ਪਾਲੋ, ਆਪਦੇ ਹਿਸਾਬ ਨਾਲ ਉਹਨਾਂ ਨੂੰ ਕ੍ਰਾਸ ਕਰਾਓ, ਫਾਰਮ ਲਾਜ਼ਮੀ ਕਾਮਯਾਬ ਹੋਊਗਾ।
ਹੂੰ। ਸਹੀ ਗੱਲ ਹੈ ਜੀ।
ਆਪਣਾ ਵੀਰੇ ਨੰਬਰ ਨੋਟ ਕਰ ਲਓ, 98768 ਬਾਈ 65340, 98768 ਜੀ 65340 ਵੀਰੇ।
ਨੰਬਰ ਬੋਲ ਦਿਓ ਦੁਬਾਰੇ ਫਿਰ ਬੋਲੋ। ਲਓ ਜੀ ਬਾਈ ਜੀ, ਕਰ ਲਿਓ ਸੰਪਰਕ। ਬਾਕੀ ਸਕਰੀਨ ਦੇ ਉੱਪਰ ਨੰਬਰ ਪਾ ਦਾਂਗੇ। ਜੇ ਕਿਸੇ ਵੀ ਮੇਰੇ ਵੀਰ ਨੇ ਪੱਠਾਂ, ਬੱਕਰੇ, ਬੱਕਰੀਆਂ ਜੋ ਵੀ ਖਰੀਦਣਾ ਉਹਦਾ ਤੁਸੀਂ ਮੇਜਰ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਠੀਕ ਆ ਮੇਜਰ ਬਾਈ, ਧੰਨਵਾਦ ਬਾਈ ਜੀ।
ਹਾਂਜੀ ਓਕੇ ਵੀਰੇ, ਸਤਿ ਸ੍ਰੀ ਅਕਾਲ ਜੀ।
ਤੇ ਬਾਕੀ ਬਾਈ ਜੀ ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।